ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਪਿੰਡ ਸੌਰ ਸਿੰਘ ਦੇ ਵਿੱਚ ਕੁਝ ਦਿਨ ਪਹਿਲਾਂ ਅਮਨ ਚੌਧਰੀਆਂ ਵੱਲੋਂ ਗਰੀਬ ਨੌਜਵਾਨ ਦੀ ਹੱਤਿਆ ਕਰ ਦਿੱਤੀ ਜਾਂਦੀ ਏ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਹੈ ਕੜਮ ਚੌਧਰੀ ਕਹਿੰਦੇ ਨੇ ਤੇ ਇਹ ਸਾਡੇ ਮੋਟਰ ਦੀਆਂ ਤਾਰਾਂ ਲਾਉਣ ਆਇਆ ਸੀ ਨਾਲੇ ਉਹਨੂੰ ਕੁੱਟਦੇ ਆ ਨਾਲੇ ਉਹਦੀ ਵੀਡੀਓ ਬਣਾਉਂਦੇ ਆ ਉਹਨੂੰ ਕਹਿੰਦੇ ਕਿ ਤੂੰ ਇੱਧਰ ਕੀ ਲੈਣ ਆਇਆ ਤਾਂ ਉਹ ਗਰੀਬ ਨੌਜਵਾਨ ਕਹਿੰਦਾ ਏ ਕਿ ਮੈਂ ਆਪਣੀਆਂ ਚਪਲਾ ਲੈਣ ਆਇਆ ਗਰੀਬ ਨੌਜਵਾਨ ਜਿਹੜਾ ਸੀ ਉਹ ਦਿਹਾੜੀ ਲੌਂ ਜਾਂਦਾ ਏ ਤੇ ਉਹ ਉੱਥੇ ਚਪਲਾ ਭੁੱਲ ਜਾਂਦਾ ਏ ਜਦੋਂ ਘਰ ਆਉਂਦਾ ਏ ਉਹਨੂੰ ਚੇਤਾ ਆਉਂਦਾ ਏ ਕਿ ਮੇਰੀਆਂ ਚਪਲਾਂ ਉੱਥੇ ਰਹਿ ਗਈਆਂ ਪ੍ਰਸ਼ਾਦਾ ਪਾਣੀ ਛਕ ਕੇ ਉਹ ਨੌਜਵਾਨ ਰੋਜ਼ ਦੀ ਤਰ੍ਹਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਉਹ ਸੈਰ ਸਪਟਾ ਕਰਨ ਜਾਂਦਾ ਏ ਤੇ ਉਸੇ ਤਰ੍ਹਾਂ ਉਦਨ ਵੀ ਸੇਰਸਪਟਾ ਕਰਨ ਗਿਆ ਨਾਲੇ ਉਹ ਉਹਨੇ ਸੋਚਿਆ ਕਿ ਮੈਂ ਆਪਣੀਆਂ ਚਪਲਾ ਵੀ ਉਧਰੋਂ ਲੈ ਆਵਾਂ ਇਹਨਾਂ ਕੜਮ ਚੌਧਰੀਆਂ ਨੇ ਰਸਤੇ ਦੇ ਵਿੱਚ ਉਹਨੂੰ ਫੜ ਕੇ ਉਹਨੂੰ ਕੁੱਟਮਾਰ ਕਰਦੇ ਨੇ ਉਹਦੀ ਵੀਡੀਓ ਬਣਾਉਂਦੇ ਨੇ ਤੇ ਉਹ ਵੀਡੀਓ ਦੇ ਵਿੱਚ ਬੋਲਦਾ ਵੀ ਪਿਆਏ ਕਿ ਮੈਂ ਆਪਣੀਆਂ ਚਪਲਾ ਲੈਣ ਆਇਆ ਹਾਂ ਪਰ ਇਹਨਾਂ ਨੇ ਕੋਈ ਉਹਦੀ ਅਪੀਲ ਦਲੀਲ ਕੁਝ ਨਹੀਂ ਉਹਦੀ ਸੁਣੀ ਉਹਨੂੰ ਇੰਨਾ ਕੁੱਟਿਆ ਕਿ ਉਹਦੀ ਮੌਤ ਹੋ ਗਈ ਜਦੋਂ ਪਤਾ ਲੱਗਾ ਤੇ ਉਹਨੂੰ ਸੁੱਟ ਕੇ ਉੱਥੇ ਚਲੇ ਗਏ ਪ੍ਰਸ਼ਾਸਨ ਨੂੰ ਜਦੋਂ ਇਤਲਾਹ ਕੀਤੀ ਜਾਂਦੀ ਏ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਈ ਘੰਟੇ ਬੀਤਣ ਤੋਂ ਬਾਅਦ ਜਦੋਂ ਪ੍ਰਸ਼ਾਸਨ ਆਉਂਦਾ ਏ ਤਾਂ ਪ੍ਰਸ਼ਾਸਨ ਕਾਰਵਾਈ ਨਹੀਂ ਕਰਤਾ ਸੱਜਣ ਮਿੱਤਰ ਤੁਰਦੇ ਨੇ ਨਾਲ ਉਹ ਜਿਹੜੀ ਵੀਡੀਓ ਵਾਇਰਲ ਕੀਤੀ ਹੁੰਦੀ ਹੈ ਉਹ ਦਿਖਾਉਂਦੇ ਨੇ ਫਿਰ ਵੀਡੀਓ ਦੇ ਵਿੱਚ ਜਿਹੜੇ ਦੋ ਬੰਦੇ ਨਜ਼ਰ ਆਉਂਦੇ ਨੇ ਉਹਨਾਂ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਪਰਚਾ ਦਰਜ ਕੀਤਾ ਜਾਂਦਾ ਹੈ ਦਸਨ ਜੋਗ ਇੱਥੇ ਇਹ ਗੱਲ ਹੈ ਇਹ ਉਸ ਨੌਜਵਾਨ ਨੂੰ ਪੁੱਟਣ ਵਾਲੇ 7 ਤੋਂ 8 ਜਾਣੇ ਸੀ ਪਰ ਪਰਚਾ ਜਿਹੜੇ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ ਉਹਨਾਂ ਦੋਨਾਂ ਤੇ ਕੀਤਾ ਜਾਂਦਾ ਏ ਅੱਜ ਕਿੰਨੇ ਦਿਨ ਬੀਤਣ ਦੇ ਬਾਵਜੂਦ ਵੀ ਜਿਨ੍ਹਾਂ ਦੋ ਵਿਕਤੀਆਂ ਤੇ ਪਰਚਾ ਦਰਜ ਕੀਤਾ ਗਿਆ ਏ ਅਜੇ ਤੱਕ ਉਹਨਾਂ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਇੱਥੇ ਮੈਂ ਇੱਕ ਗੱਲ ਦੱਸਣੀ ਚਾਹੁੰਨਾ ਆ ਇਹ ਉਹੀ ਪ੍ਰਸ਼ਾਸਨ ਹੈ ਕਿ ਜਦੋਂ ਕਿਸੇ ਤੇ 302 ਲੱਗੀ ਹੋਵੇ ਨਾ ਜਦੋਂ ਕਿਸੇ ਮਾਤੜ ਬੰਦੇ ਦੇ ਕੋਲੋਂ ਕੋਈ ਤਕਲ ਹੋ ਜਾਂਦਾ ਏ ਤਾਂ ਉਹਦਾ ਪਰਿਵਾਰ ਚੁੱਕ ਲਿਆਉਂਦੇ ਨੇ ਉਹਨਾਂ ਦਾ maal ਡੰਗਰ ਚੁੱਕ ਲਿਆਉਂਦੇ ਨੇ ਉਹਨਾਂ ਦੇ ਰਿਸ਼ਤੇਦਾਰ ਚੁੱਕ ਲਿਆਉਂਦੇ ਨੇ ਤੇ ਅੱਜ ਉਹੀ ਪ੍ਰਸ਼ਾਸਨ ਹੈ ਕਿੰਨੇ ਦਿਨ ਬੀਤਣ ਦੇ ਬਾਵਜੂਦ ਵੀ ਪਰਚਾ ਦਰਜ ਹੋਇਆ ਏ ਤੇ ਕੋਈ ਗ੍ਰਿਫਤਾਰੀ ਨਹੀਂ ਉਹਨਾਂ ਦੇ ਸਾਥ ਸਬੰਧੀ ਉਹਨਾਂ ਦਾ ਪਰਿਵਾਰ ਉਸੇ ਤਰ੍ਹਾਂ ਉਹ ਘਰ ਟੈਲਦਾ ਏ ਤੇ ਉਹ ਜਿਨ੍ਹਾਂ ਨੇ ਕਤਲ ਕੀਤਾ ਏ ਉਹ ਵੀ ਕਿਸੇ ਨਾ ਕਿਸੇ ਰਿਸ਼ਤੇਦਾਰ ਦੇ ਕੋਲੋਂ ਤਾਂ ਲੁਕੇ ਨੇ ਪ੍ਰਸ਼ਾਸਨ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਮੁਜਰਮ ਲੁਕਿਆ ਹੁੰਦਾ ਏ ਤਾਂ ਪ੍ਰਸ਼ਾਸਨ ਉਥੋਂ ਕੱਢ ਲਿਉਂਦਾ ਏ ਯਾਰ ਇੱਕ ਪਿਓ ਦਾ ਸਹਾਰਾ ਸੀ ਉਹ ਉਹ ਪਿਓ ਪੁੱਤ ਹੀ ਦੋਨੇ ਇੱਕ ਦੂਸਰੇ ਦੇ ਸਹਾਰੇ ਜ਼ਿੰਦਗੀ ਬਤੀਤ ਕਰਦੇ ਪਏ ਸੀ ਪਿਓ ਦੇ ਕੋਲੋਂ ਉਹਦਾ ਸਹਾਰਾ ਖੋ ਲਿਆ ਏ ਤਾਂ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਦਾ ਏ ਕਿ ਜਿਹੜੇ ਭਿੱਖੀਵਿੰਡ ਤੋਂ ਭਿੱਖੀਵਿੰਡ ਥਾਣੇ ਦੇ ਜਿਹੜੇ ਐਸਐਚਓ ਨੇ ਮਨੋਜ ਕੁਮਾਰ ਜੀ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਦਾ ਏ ਤਾਂ ਉਹ ਕਹਿੰਦੇ ਨੇ ਕਿ ਇਹਦੇ ਜਿਹੜੀ ਰਿਪੋਰਟ ਆਵੇਗੀ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਵੇਗੀ ਉਹ ਬਦਲ ਦਿੱਤੀ ਜਾਵੇਗੀ ਉਹ ਇੱਕ ਹਾਰਡ ਅਟੈਕ ਦੇ ਵਿੱਚ ਬਦਲ ਦਿੱਤੀ ਜਾਵੇਗੀ ਨਾ ਕਿ ਕੋਟ-ਕੁੱਟ ਕੇ ਜਿਹੜਾ ਕਤਲ ਕੀਤਾ ਏ ਉਹ ਰਿਪੋਰਟ ਮੈਂ ਨਹੀਂ ਬੰਦ ਕਰਵਾਵਾਂਗਾ ਤੇ ਕੁਝ ਦਿਨਾਂ ਦੇ ਵਿੱਚ ਮੈਂ ਪਰਚਾ ਜਿਹੜਾ ਏ ਇਹ ਰੱਦ ਕਰ ਦਿਆਂਗਾ ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗਾ ਏ ਮੈਂ ਕਹਿੰਨਾ ਹੈ ਕਿ ਲੱਖ ਲਾਂਤ ਯਾਰ ਇਹੋ ਜੇ ਪ੍ਰਸ਼ਾਸਨ ਤੋਂ ਕੀ ਇਨਸਾਫ ਦੀ ਉਮੀਦ ਰੱਖਦੇ ਜੋ ਗਰੀਬ ਬੰਦਾ ਕਿੱਥੇ ਜਾਵੇਗਾ ਇਨਸਾਫ ਲੈਣ ਜਿਹੜੇ ਇਨਸਾਫ ਦੇਣ ਵਾਲੇ ਨੇ ਉਹੀ ਕਹਿੰਦੇ ਨੇ ਕਿ ਅਸੀਂ ਰਿਪੋਰਟ ਬਦਲ ਦਾਂਗੇ ਤੇ ਫਿਰ ਗਰੀਬ ਬੰਦਾ ਜਿਹੜਾ ਹੈ ਉਹ ਕਿੱਥੋਂ ਇਨਸਾਫ ਪਾ ਲੇਗਾ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਮੈਨੂੰ ਪਤਾ ਹੈ ਤੁਹਾਡੀ ਜਿਹੜੀ ਸਰਕਾਰ ਹੈ ਉਹ ਗਰੀਬਾਂ ਦੇ ਹੱਕ ਦੇ ਵਿੱਚ ਅਜੇ ਤੱਕ ਤੇ ਨਹੀਂ ਭੁਗਤੀ ਕਿਉਂਕਿ ਤੁਹਾਡੀ ਸਰਕਾਰ ਦੇ ਵਿੱਚ 32 ਤੋਂ 33 ਜਿਹੜੇ ਐਮਐਲਏ ਨੇ ਉਹ ਐਸਸੀ ਕਮਿਊਨਿਟੀ ਦੇ ਨਾਲ ਸੰਬੰਧਿਤ ਰੱਖਦੇ ਨੇ ਪਰ ਉਹ ਤੁਹਾਡੇ ਜਿਹੜੇ 32 ਐਮਐਲਏ ਨਾ ਉਹ ਤੁਹਾਡੇ ਸੀਰੀ ਨਹੀਂ ਉਹਨਾਂ ਨੇ ਕਦੇ ਵੀ ਗਰੀਬ ਪਰਿਵਾਰ ਦੀ ਗੱਲ ਨਹੀਂ ਕੀਤੀ ਗਰੀਬਾਂ ਦੇ ਹੱਕ ਦੀ ਗੱਲ ਨਹੀਂ ਕੀਤੀ ਤੇ ਫਿਰ ਅਸੀਂ ਪ੍ਰਸ਼ਾਸਨ ਤੋਂ ਵੀ ਕੀ ਉਮੀਦ ਰੱਖਦੇ ਆ ਜਿਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਇਹਨਾਂ ਨੇ ਉਹਨਾਂ ਗਰੀਬਾਂ ਦੀਆਂ ਪਿੰਡਾਂ ਦੇ ਦਾਦਾ ਕੇ ਬੰਦੇ ਨੇ ਮੰਤਤਰਲੇ ਕਰਦੇ ਨੇ ਪਰ ਜਦੋਂ ਜਿੱਤ ਜਾਂਦੇ ਨੇ ਤੇ ਗਰੀਬ ਨੂੰ ਅੰਗੂਠਾ ਵਿਖਾ ਦਿੰਦੇ ਨੇ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਨਾ ਸਾਡੇ ਜੋ ਜ਼ਿਲ੍ਹੇ ਦੇ ਤਰਨਤਾਰਨ ਸਾਹਿਬ ਦੇ ਐਸਐਸਪੀ ਸਾਹਿਬ ਨੇ ਡੀਐਸਪੀ ਸਾਹਿਬ ਨੇ ਜੋ ਇਵੈਂਟ ਤੋਂ ਤੇ ਐਸਐਚਓ ਮਨੋਜ ਕੁਮਾਰ ਜੀ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਸ ਗਰੀਬ ਬਾਪ ਨੂੰ ਇਨਸਾਫ ਦਿਵਾਓ ਅਗਰ ਉਹਨਾਂ ਬੰਦਿਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਪਰਚੇ ਦੇ ਵਿੱਚ ਨਾਮਜ਼ਦ ਨਹੀਂ ਕੀਤਾ ਜਾਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਅਸੀ ਸਮਾਜ ਦੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚੋਂ ਸਾਡੀ ਜਿਹੜੀ ਜਥੇਬੰਦੀ ਏ ਦਸ਼ਮੇਸ਼ ਫੌਜ ਰੰਗਰੇਟਾ ਦਲ ਦਾਸ ਉਸ ਜਥੇਬੰਦੀ ਦਾ ਚੇਅਰਮੈਨ ਹੈ ਤੇ ਮੈਂ ਉਹ ਜਥੇਬੰਦੀ ਦੇ ਚੇਅਰਮੈਨ ਦੇ ਨਾਤੇ ਮੈਂ ਇੱਕ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦਾ ਤੇ ਅਪੀਲ ਵੀ ਕਰਦਾ ਹਾਂ ਕਿ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਗਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਵੇਗਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਥਾਣੇ ਦਾ ਘਰਾਓ ਕਰਾਂਗੇ ਰੋਡ ਜਾਮ ਕਰਾਂਗੇ ਤਾਂ ਫਿਰ ਉਸ ਸਮੇਂ ਦਾ ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੋਵੇਗਾ ਕਿਉਂਕਿ ਅਸੀਂ ਇਨਸਾਫ ਚਾਉਂਦੇ ਆ ਉਹ ਵੀ ਇਨਸਾਫ ਕਿ ਇੱਕ ਨੌਜਵਾਨ ਗਰੀਬ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦੇਣਾ ਇਹ ਕਿੱਧਰ ਦਾ ਇਨਸਾਫ ਹੈ ਕਿ ਗਰੀਬ ਬੰਦਾ ਬਾਹਰ ਘੁੰਮਣ ਫਿਰਨ ਨਹੀਂ ਜਾ ਸਕਦਾ ਜੇ ਕੋਈ ਗਰੀਬ ਹੈ ਇਹ ਉਹ ਇਹਨਾਂ ਦੀਆਂ ਤਾਰਾਂ ਲਾਉਂਦਾ ਹੈ ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿਹੜੇ ਬੰਦੇ ਇਹ ਕੰਮ ਕਰਦੇ ਨੇ ਜਿਹੜੇ ਇਹਨਾਂ ਦੀਆਂ ਤਾਰਾਂ ਲਾਉਂਦੇ ਨੇ ਜਾਂ ਕੋਈ ਇਹਨਾਂ ਦੀ ਚੋਰੀ ਕਰਦੇ ਨੇ ਉਹਨਾਂ ਦੀ ਤਾਂ ਉਹਨਾਂ ਤੇ ਜੋ ਬੰਦ ਦੀ ਕਾਰਵਾਈ ਆ ਉਹ ਪ੍ਰਸ਼ਾਸਨ ਵੱਲੋਂ ਕਰਾਈ ਜਾਵੇ ਇਹ ਆਪੇ ਵਕੀਲ ਇਹ ਆਪੇ ਜੱਜ ਇਹ ਆਪੇ ਥਾਣੇਦਾਰ ਇਹ ਸਾਰੇ ਆਪੇ ਬਣੇ ਜਾਂਦੇ ਨੇ ਇਨਾਂ ਨੂੰ ਹੱਕ ਕਿੰਨੇ ਦਿੱਤਾ ਏ ਸੋ ਮੇਰੀ ਫਿਰ ਲਾਸਟ ਤੇ ਬੇਨਤੀ ਹੈ ਐਸਐਸਪੀ ਸਾਹਿਬ ਪਿਕਿਵਨ ਡਿਪਟੀ ਸਾਹਿਬ ਤੇ ਐਸਐਚਓ ਮਨੋਜ ਕੁਮਾਰ ਜੀ ਕਿ ਜਲਦੀ ਤੋਂ ਜਲਦੀ ਉਹਨਾਂ ਦੋਸ਼ੀਆਂ ਦੇ ਘਰ ਦੇ ਵਿੱਚ ਛਾਪਾਂ ਮਾਰਿਆ ਮਾਰਿਆ ਜਾਵੇ ਰੇਡ ਕੀਤੀ ਜਾਵੇ ਜੇ ਉਹ ਨਹੀਂ ਮਿਲਦੇ ਤਾਂ ਉਹ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਲਿਆਂਦਾ ਜਾਵੇ ਤੇ ਪੁੱਛਗਿੱਛ ਕੀਤੀ ਜਾਵੇ ਕਿਹੜੇ ਰਿਸ਼ਤੇਦਾਰ ਦੇ ਕੋਲ ਉਹ ਦੋਸ਼ੀ ਲੁਕੇ ਨੇ ਉਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਗਰੀਬ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਅਗਰ ਜੇ ਇਹ ਨਹੀਂ ਹੁੰਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਸ਼ਮੇਸ਼ ਫੌਜ ਦੇ ਰੰਗਰੇਟਾ ਦਲ ਵੱਲੋਂ ਇਹ ਕਿਵੈਂਟ ਖਾਣੇ ਦਾ ਘਰਾਓ ਕੀਤਾ ਜਾਵੇਗਾ ਤੇ ਇਹਦਾ ਜ਼ਿੰਮੇਵਾਰ ਐਸਚਓ ਮਨੋਜ ਕੁਮਾਰ ਔਰ ਪ੍ਰਸ਼ਾਸਨ ਹੋਵੇਗਾ ਇੱਥੇ ਇੱਕ ਗੱਲ ਮੈਂ ਨਾਲ ਹੋਰ ਗੱਲ ਕਰ ਦਵਾਂ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਮੈਂ ਬੜਾ ਵੇਨਾ ਤਿੰਨਾਂ ਸਾਲਾਂ ਤੋਂ ਪਲੱਸ ਹੋ ਗਏ ਨੇ ਇਹਨਾਂ ਦੇ ਸਾਗੜਾ ਬੰਦਾ ਜੇ ਕਿਤੇ ਆ ਕਾਲ ਚਲਾਣਾ ਕਰ ਜਾਂਦਾ ਏ ਉਹਦੇ ਸੰਸਕਾਰ ਤੇ ਵੀ ਜਾਂਦੇ ਨੇ ਉਹਦੇ ਭੋਗ ਤੇ ਵੀ ਜਾਂਦੇ ਨੇ ਤੇ ਉਹਦੇ ਨਾਲ ਹਮਦਰਦੀ ਵੀ ਜਤਾਉਂਦੇ ਨੇ ਤੇ ਜਦੋਂ ਕੋਈ ਗਰੀਬ ਬੰਦਾ ਇਸ ਸੰਸਾਰ ਨੂੰ અલਵਿਦਾ ਆਕ ਜਾਂਦਾ ਏ ਨਾ ਤੋਂ ਉਹਦੇ ਸੰਸਕਾਰ ਤੇ ਜਾਂਦੇ ਨੇ ਨਾ ਉਹਦੇ ਭੋਗ ਤੇ ਜਾਂਦੇ ਨੇ ਤੇ ਵੱਧ ਤੋਂ ਵੱਧ ਉਹਨਾਂ ਦੀਆਂ ਵੋਟਾਂ ਦੇ ਨਾਲ ਇਹ ਇਹ ਸੱਤਾ ਦੇ ਵਿੱਚ ਆਏ ਹੁੰਦੇ ਨੇ ਸ਼ਰਮ ਕਰ ਲੋ ਸਮਾ ਰਹਿ ਗਿਆ ਥੋੜਾ ਫੇਰ ਤੁਸੀਂ ਇਹਨਾਂ ਲੋਕਾਂ ਅੰਧਿਆਣੇ ਤਰਲੇ ਕੱਢਨੇ ਨੇ ਇਹਨਾਂ ਦੇ ਮੰਜਿਆਂ ਦੀਆਂ ਪੈਂਦਾ ਉੱਤੇ ਬਹਿਣਾ ਏ ਤੇ ਇਹਨਾਂ ਦੇ ਗਾੜੀ ਇੰਜ ਕਰਕੇ ਹੱਥ ਵੀ ਜੋੜਨੇ ਆ ਤੁਸੀਂ ਤੇ ਅੱਜ ਜੇ ਤੁਸੀਂ ਇਨਸਾਫ ਨਹੀਂ ਦਵਾਉਂਦੇ ਇਸ ਪਰਿਵਾਰ ਨੂੰ ਤੇ ਤੁਹਾਡੇ ਮਾੜੇ ਦਿਨ ਸਮਝ ਲਓ ਸ਼ੁਰੂ ਹੋ ਗਏ ਨੇ ਗਰੀਬ ਬੰਦੇ ਦੇ ਹੱਕ ਦੇ ਵਿੱਚ ਖੜਜੋ ਨਹੀਂ ਤਾਂ ਆਉਣ ਵਾਲੀ ਜਿਹੜੀ 2027 ਹੈ ਨਾ ਸਮਝ ਲਓ ਤੁਹਾਡਾ ਪਤਾ ਸਾਫ ਮੇਰੇ ਤੋਂ ਇੱਥੇ ਲਿਖਾ ਲਓ ਤੁਹਾਡੇ 20 ਤੋਂ 25 ਐਮਐਲ ਵੀ ਬਣ ਜਾਣਗੇ ਫਿਰ ਕਹਿ ਦਿਓ ਯਾਰ ਗਰੀਬਾਂ ਦੀ ਅਜੇ ਤੱਕ ਤੁਸੀਂ ਗੱਲ ਕੀਤੀ ਹੈ ਅਜੇ ਤੱਕ ਤੁਸੀਂ ਗਰੀਬਾਂ ਦੇ ਹੱਕ ਦੀ ਗੱਲ ਨਹੀਂ ਕੀਤੀ ਤੇ ਜਿਹੜੇ ਕਈ ਗਰੀਬ ਸਰਪੰਚ ਬਣੇ ਨੇ ਉਹਨਾਂ ਦੀ ਤਾਂ ਤੁਸੀਂ ਬਾਤ ਨਹੀਂ ਪੁੱਛਦੇ ਪਏ ਉਹ ਤੇ ਸਰਪੰਚੀ ਛੱਡਣ ਨੂੰ ਤਿਆਰ ਹੋ ਗਏ ਨੇ ਇਹ ਜਿਹੜਾ ਨੌਜਵਾਨ ਪਿੰਡ ਸੁਰ ਸਿੰਘ ਦੇ ਵਿੱਚ ਕੁੱਟ-ਕੁੱਟ ਕੇ ਜਿਹਨੂੰ ਮਾਰ ਮਾਰ ਦਿੱਤਾ ਗਿਆ ਕ੍ਰਮ ਚੌਧਰੀਆਂ ਦੇ ਵੱਲੋਂ ਨਾ ਉਹਦੇ ਸਸਕਾਰ ਤੇ ਜੋ ਉਧਰ ਦੇ ਹਲਕੇ ਦਾ ਐਮਐਲਏ ਆ ਨਾ ਕੋਈ ਚੇਅਰਮੈਨ ਹੋਤੇ ਪਹੁੰਚਿਆ ਨਾ ਭੋਗ ਤੇ ਪਹੁੰਚਿਆ ਤੇ ਨਾ ਹੀ ਸੰਸਕਾਰ ਤੇ ਪਹੁੰਚਾ ਲੱਖ ਲਾਂਤ ਯਾਰ ਤੁਹਾਡੇ ਵਾਸਤੇ ਤੁਹਾਨੂੰ ਕਿਸੇ ਇਨਸਾਨ ਦੇ ਜਾਨ ਮਾਲ ਦੀ ਕੀਮਤ ਦਾ ਹੀ ਨਹੀਂ ਪਤਾ ਤੁਹਾਡੀ ਤੁਹਾਡਾ ਮੁੱਢਲਾ ਫਰਜ਼ ਬੰਦਾ ਹੀ ਕਿ ਸੰਸਕਾਰ ਤੇ ਪਹੁੰਚਦੇ ਉਹਦੇ ਭੋਗ ਤੇ ਪਹੁੰਚਦੇ ਤੇ ਬੰਦੀ ਹੋਈ ਕਾਰਵਾਈ ਤੁਸੀਂ ਪ੍ਰਸ਼ਾਸਨ ਤੋਂ ਕਰਵਾਉਂਦੇ ਤੇ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਏ ਕਿ ਉਹਨਾਂ ਦੋਸ਼ੀਆਂ ਨੂੰ ਬਚਾਉਣ ਵਿੱਚ ਮਹਾਨ ਹਸਤੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ ਨੇ ਪਰ ਮੈਂ ਇੱਥੇ ਇੱਕ ਗੱਲ ਕਹਿ ਦਵਾਂ ਉਹ ਪ੍ਰਮਾਤਮਾ ਸਭ ਨੂੰ ਦੇਖਦਾ ਪਿਆ ਏ ਜਦੋਂ ਉਹਦੀ ਡਾਂਗ ਚੱਲੂਗੀ ਨਾ ਫਿਰ ਮੰंजे ਤੇ ਲੰਮੇ ਪਾਏ ਪਾ ਹਾਏ ਹਾਏ ਦੀ ਆਵਾਜ਼ ਜ਼ਰੂਰ ਆਉਂਦੀ ਏ ਤੇ ਫਿਰ ਕੀਤੇ ਹੋਏ ਗਨਾਵਾਂ ਦਾ ਵੀ ਪਤਾ ਲੱਗਦਾ ਏ ਤੇ ਇਸ ਕਰਕੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਜੋ ਉਧਰ ਦੇ ਇਲਾਕੇ ਦੇ ਜੋ ਵਿਧਾਇਕ ਨੇ ਮੈਨੂੰ ਤਾਂ ਉਮੀਦ ਨਹੀਂ ਹੈਗੀ ਕਿ ਉਸ ਪਰਿਵਾਰ ਦਾ ਆਣ ਕਿ ਉਹ ਹਲਚਾਲ ਵੀ ਪੁੱਛਣਗੇ ਮੈਂ ਬੇਨਤੀ ਕਰਦਾ ਇੱਥੇ ਜੋ ਸ਼ਰਾਬ ਦੇ ਨਾਲ ਮਰ ਜਾਂਦਾ ਹੈ ਤੇ ਉਸਦੇ ਪਰਿਵਾਰ ਨੂੰ ਨੌਕਰੀ ਵੀ ਦਿੱਤੀ ਜਾਂਦੀ ਤੇ ਲੱਖਾਂ ਰੁਪਏ ਦੀ ਰਕਮ ਵੀ ਦਿੱਤੀ ਜਾਂਦੀ ਹੈ ਤੇ ਇੱਥੇ ਘੜਾਮ ਚੌਧਰੀਆਂ ਦੇ ਵੱਲੋਂ ਕੁੱਟ-ਕੁੱਟ ਕੇ ਉਸ ਨੌਜਵਾਨ ਨੂੰ ਮਾਰ ਦਿੱਤਾ ਹੈ ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਤੇ ਨਾ ਹੀ ਕੋਈ ਸਿਵਲ ਪ੍ਰਸ਼ਾਸਨੋਂ ਤੇ ਪਹੁੰਚਿਆ ਇਹ ਤੋਂ ਵੱਡੀ ਗੱਲ ਤਰਾਸ ਦੀ ਕਿਹੜੀ ਹੋ ਸਕਦੀ ਹੈ ਸੋ ਦਸ਼ਮੇਸ਼ ਫੌਜ ਰੰਗਰੇਟਾ ਦਲ ਵੱਲੋਂ ਇੱਕ ਚੇਤਾਵਨੀ ਹੈ ਤੇ ਜਲਦੀ ਤੋਂ ਜਲਦੀ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਥਾਣੇ ਦਾ ਘਰਾਵ ਕਰਾਂਗੇ ਰੋਡ ਜਾਮ ਕਰਾਂਗੇ ਉਹਦਾ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ